ਲਓ ਬਾਈ ਜੀ, ਬੀਜ ਆਪਾਂ ਘਰੇ ਰੱਖਿਆ ਝੋਨੇ ਦਾ। ਆਹ ਪਿਆ ਆਪਣਾ, ਮੈਂ ਪੱਲੀ 'ਚ ਹੀ ਰੱਖਿਆ ਸੀ, ਉੱਤੇ ਮਾਰਤੀ ਸੀ ਮੱਛਰ ਜਾਲੀ। ਤੇ ਵਧੀਆ ਝੋਨਾ ਸਾਫ਼ ਪਿਆ, 17-18 ਬਾਸਮਤੀ ਵੈਰਾਈਟੀ ਹੈ। ਤੇ ਹੁਣ ਇਹਨੂੰ ਪਾਣੀ ਵੀ ਦੀ ਕੱਢ ਕੇ ਕੇਰਾ ਆਪਾਂ ਤੇ ਸਾਰੀ ਉਹ ਨਿਕਲ ਜੂਗੀ। ਇਹ ਝਾਰਨੇ ਨਾਲ ਝਾਰਤਾ ਸੀ ਮੈਂ। ਹੁਣ ਫੋਕ ਕੱਢ ਦਾਂਗੇ ਸਾਰੀ ਆਪਾਂ। ਭਿਉਂਤੀ ਸੀ ਬਾਈ ਜੀ, ਆਹ ਜਿਹੜੀ ਫੋਕ ਆ ਸਾਰੀ ਉੱਤੇ ਆਈ ਜਾਂਦੀ ਹੈ, ਆਪਾਂ ਚਾਹ ਪੋਣੀ ਨਾਲ ਕੱਢੀ ਜਾਂਦੇ ਆ। ਚਾਹ ਪੋਣੀ ਨਾਲ ਆਪਾਂ ਕੱਢੀ ਜਾਂਦੇ ਆ। 17-18 ਵੈਰਾਈਟੀ ਬਹੁਤ ਵਧੀਆ ਇਹ। ਇੱਕ ਗੱਟਾ ਯੂਰੀਆ ਦਾ ਪਾਉਣੇ ਹੁੰਦੇ ਆ, ਵੱਧ ਨਹੀਂ ਪਾਉਂਦੇ ਆਪਾਂ, ਤੇ ਝਾੜ ਵਧੀਆ ਦੇ ਜਾਂਦਾ। ਤੇ ਆਪਦਾ ਬੀਜ ਆਪ ਰੱਖਿਆ ਕਰੋ। ਆਪਾਂ ਹੁਣ 200 ਰੁਪਏ ਕਿੱਲੋ ਲਿਆਉਣੇ ਆ ਜਿਹੜਾ ਰੇਟ, ਤੇ ਹੁਣ ਉਹੀ ਘਰੇ ਰੱਖਿਆ ਹੋਏ। 5 ਕਿੱਲੋ ਮੈਂ ਕਿੱਲੇ ਦੇ ਹਿਸਾਬ ਨਾਲ ਪਾਊਂਗਾ, 2.5 ਕਿੱਲੇ ਆ ਤੇ 3 ਕਿੱਲੋ, 3 ਕਿੱਲਿਆਂ ਦਾ ਬੀਜ ਪਾਊਂਗਾ, 15 ਕਿੱਲੋ ਬੀਜੂੰਗਾ। ਫੋਕ ਤਾਂ ਜ਼ਿਆਦਾ ਬਣ ਜਾਂਦੀ ਆ। ਆਹ ਆਪਾਂ ਸੁਕਾ ਲਿਆ ਝੋਨਾ, ਹੁਣ ਵਧੀਆ ਨਿਖਰ ਕੇ ਸਾਫ਼ ਹੋ ਗਿਆ ਇਹ। ਆਹ ਦੇਖ ਲਓ, ਦਾਣੇ ਵਧੀਆ ਸਾਫ਼ ਹੈ, ਕੋਈ ਕਮੀ ਨਹੀਂ। ਆਪਦਾ ਬੀਜ ਆਪ ਰੱਖੇ, ਐਵੇਂ ਪੈਸੇ ਖਰਾਬ ਕਰਨ ਨਾਲੋਂ। ਬਾਈ ਜੀ, ਬੀਜ ਆਪਾਂ ਵਧੀਆ ਵੈਰਾਈਟੀ ਆ ਇਹ, ਸਾਰਾ ਬੀਜ ਸੁਕਾ ਲਿਆ। ਹੁਣ ਆਪਾਂ ਇਹਦਾ ਤੋਲਣ ਲੱਗੇ ਸੀ। ਮੇਰੇ ਕੋਲੇ ਵੱਟਾ ਸੀ 1.5 ਕਿੱਲੋ ਹੀ। ਆਹ 1.5 ਕਿੱਲੋ, ਕਿੱਲੋ ਵਾਲਾ ਤੇ 1.5 ਕਿੱਲੋ। ਪਹਿਲਾਂ ਆਹ ਤੋਲਿਆ ਮੈਂ, ਆਹ ਤੋਲ ਕੇ ਇਹਨੂੰ ਤੋੜ ਲਿਆ, ਫਿਰ ਇਹਦਾ ਇੱਧਰ ਰੱਖ ਦਾਂਗੇ। ਇਹ ਹੋ ਜੂ 3 ਕਿੱਲੋ। ਇਹ ਸੇਠਾਂ ਵਾਂਗੂ ਤੋਲਣਾ ਪਊ ਆਪਾਂ ਨੂੰ। ਇਹ 3-3 ਕਿੱਲੋ ਕਰਕੇ ਮੈਂ 2.5 ਕਿੱਲੇ ਬੀਜਣਾ ਲਾਉਣਾ ਝੋਨਾ, ਤੇ ਬੀਜ ਪਾਊਂਗਾ ਮੈਂ 3 ਕਿੱਲਿਆਂ ਦਾ। 5 ਕਿੱਲੋ ਕਿੱਲੇ ਦਾ ਬਹੁਤ ਰਹਿੰਦਾ, 17-18 ਜਿਹੜੀ ਬਾਸਮਤੀ ਵੈਰਾਈਟੀ ਹੈ। ਤੇ ਮੈਂ ਤਾਂ ਕਰਕੇ 2.5 ਕਿੱਲਿਆਂ ਦੇ ਬਜਾਏ 3 ਕਿੱਲਿਆਂ ਦਾ ਬੀਜ ਦਿੰਦਾ ਵੀ ਆਪਣੇ ਕੋਲੇ ਘਟੇ ਨਾ, ਫਿਰ ਆਪਾਂ ਭਾਲਦੇ ਰਹਿੰਦੇ ਹਾਂ ਕਿਸੇ ਤੋਂ, ਤੇ ਪਹਿਲਾਂ ਹੀ ਵੱਧ ਬੀਜ ਲਏ। ਤੇ ਹੁਣ ਆਪਾਂ ਨਾ ਪਹਿਲਾਂ ਤਾਂ ਇੱਕ ਵਾਰੀ ਭਿਉਂਤਾ ਸੀ ਇਹਨੂੰ ਮੈਂ, ਜਿਹੜਾ ਤੁਹਾਨੂੰ ਦਿਖਾ ਤਾ। ਤੇ ਭਿਉਂ ਕੇ ਤਾਂ ਆਹ ਨਿਕਲੇ ਪਰਾਲੀ ਇਹਦੀ ਇੰਨੀ, ਆਹ ਫੋਕ ਨਿਕਲੀ ਸਾਰੀ, ਆਹ ਇੰਨੀ ਫੋਕ ਆ ਸਾਰੀ ਇਹ। ਆਹ ਲਓ, ਉੱਡਦੀ ਦਿਖਾ ਦਿੰਦਾ ਤੁਹਾਨੂੰ ਮੈਂ, ਇੱਧਰ ਦਿਖਾਇਓ ਉੱਡੀ ਜਾਂਦੀ। ਆਹ ਸਾਰੀ ਫੋਕ ਹੈ ਇਹ।
ਤੋਂ ਪਹਿਲਾਂ ਐ ਭਿਉਂਤੀ ਹੈ ਵੀ ਇਹਦਾ weight ਦਾ ਪਤਾ ਲੱਗ ਜੇ ਹੁਣ ਆਪਾਂ ਨੂੰ। ਹੁਣ ਇਹਨੂੰ ਸਾਰੀ ਨੂੰ ਆਪਾਂ 3 ਕਿਲੋ ਆ ਹੋ ਗਿਆ, ਤੇ 3 ਹੋਰ ਪਾ ਲਾਂਗੇ। 3 ਹੋਰ ਹੋ ਗਿਆ। ਤੇ ਆਹ ਮੈਂ ਤੋਲਤਾ, 3 ਕਿਲੋ ਤੋਲਤਾ ਮੈਂ DAP। ਪਹਿਲਾਂ DAP ਦਾ ਛਿੱਟਾ ਦੇ ਕੇ ਤੇ ਫਿਰ ਇਹਦਾ ਛਿੱਟਾ ਦੇ ਦਾਂਗੇ। ਮੰਨ ਲਓ 7 ਮਰਲਿਆਂ ਦੇ ਵਿੱਚ ਪਾਉਣੀ ਆ ਇਹ, ਮੈਂ 8 ਮਰਲਿਆਂ 'ਚ ਪਾਉਂ, ਥੋੜ੍ਹਾ ਵੱਧ 'ਚ ਪਾਉਂ, ਕਿਉਂ 15 ਦੀ ਥਾਂ 'ਤੇ ਮੈਂ 18 ਕਿਲੋ ਪਾਉਂਗਾ। ਆਪਦਾ ਘਰ ਦਾ ਰੱਖਿਆ ਬੀਜ ਹੈ ਇਹ। ਵੀ ਮੈਨੂੰ ਐਂ ਆਪਾਂ 200 ਰੁਪਏ ਕਿਲੋ ਕਾਹਦੇ ਵਾਸਤੇ ਲੈਣਾ ਜਦੋਂ ਆਪਦਾ ਬੀਜ ਹੋਵੇ। ਆਪਦਾ ਬੀਜ ਤਿਆਰ ਕਰਿਆ ਸਾਰਾ। ਇਹ 50 ਰੁਪਏ ਕਿਲੋ ਵਾਲਾ, 55 ਰੁਪਏ ਲਾ ਲਓ ਕਿਲੋ ਵਾਲਾ, ਤੇ ਫਿਰ ਆਪਾਂ 200 ਰੁਪਏ ਕਿਲੋ ਲਾਉਣੇ ਆ। ਆਪਦਾ ਘਰੋਂ ਬੀਜ ਰੱਖਿਆ ਹੋਵੇ। ਤੇ ਬਾਕੀ ਇਹ ਵੈਰਾਈਟੀ ਵਧੀਆ ਜਿਹੜੀ 17-18 ਹੈ, ਕੋਈ ਯੂਰੀਆ ਨਹੀਂ ਬਾਹਲੀ ਪੈਂਦੀ, ਇੱਕ ਗੱਟਾ ਸਵਾ ਗੱਟਾ ਯੂਰੀਆ ਦਾ ਪੈਂਦਾ ਇਹਦੇ ਵਿੱਚ। ਤੇ ਜਿੰਨੀ ਮੈਂ ਵੇਚੀ ਹੈ, ਘਰੋਂ ਵੇਚਿਆ ਸਾਰਾ ਝੋਨਾ ਇਹ ਬਾਸਮਤੀ, ਉਹ ਖੌਂਚੇ ਨਾਲ ਭਰ ਕੇ ਲੈ ਗਿਆ ਟਰੈਕਟਰ ਵਾਲੇ ਨਾਲ। ਲਾਲਿਆਂ ਵਾਲਾ ਪਿੰਡ ਆ ਉਹਦਾ ਬੰਦੇ ਦਾ, ਵਪਾਰੀ ਦਾ ਮੁੰਡੇ ਦਾ, ਮੈਂ ਨਾਂ ਨਹੀਂ ਜਾਣਦਾ, ਪੱਗ ਵੀ ਬੰਨ੍ਹਦਾ, ਉਹ ਬੋਦੀਆਂ ਵੀ ਰੱਖਦਾ, ਤੇ ਉਹ ਘਰੋਂ ਲੈ ਕੇ ਗਿਆ। ਆਪਣੇ 97,000 ਦਾ ਕਿੱਲੇ 'ਚ ਹੋ ਗਿਆ ਝੋਨਾ, ਤੇ ਉਹੀ ਵੈਰਾਈਟੀ ਹੁਣ ਦੁਬਾਰਾ ਰੱਖੀ ਆ ਮੈਂ। ਤੇ ਹੁਣ ਇਹ ਤੇ ਪਾਣੀ ਪਾ ਕੇ ਛਾਵੇਂ ਰੱਖ ਦਾਂਗੇ, 24 ਘੰਟੇ ਭਿਉਂ ਦੋ ਭਾਵੇਂ, ਭਾਵੇਂ ਭਿਉਂ ਲਓ 36 ਘੰਟੇ, ਉਹ ਆਪਣੀ ਆਪ ਦੀ ਮਰਜ਼ੀ ਹੈ। 24 ਤੋਂ 36 ਕਰਨਾ ਕਰ ਲਓ। ਤੇ ਹੁਣ ਆਪਾਂ ਇਹ ਬੀਜ ਦਾਂਗੇ। ਬਸ ਆਪ ਹੀ ਆ, ਇੰਨੀ ਕੁ ਜਾਣਕਾਰੀ ਆਪਣੀ ਬਸ। ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਕਿ ਪਤਾ ਲੱਗ ਜੇ ਗਾਂਹ ਵਾਸਤੇ ਬੰਦਾ ਆਪਦੀ ਵੈਰਾਈਟੀ ਆਪ ਰੱਖ ਲੈਂਦਾ। ਵੀ ਹੁਣ ਮੈਂ ਪਹਿਲਾਂ ਵੀ ਇਹੀ ਵੈਰਾਈਟੀ ਸੀ 17-18 ਬਾਸਮਤੀ, ਤੇ ਹੁਣ ਵੀ ਉਹੀ ਰੱਖੀ ਹੈ। ਤੇ ਕਣਕ ਦਾ ਬੀਜ ਵੀ ਆਪ ਰੱਖਿਆ ਕਰੋ ਜਿਹੜਾ ਆਪਣੇ ਕੋਲ ਹੁੰਦਾ। ਹੁਣ ਮੇਰੇ ਕੋਲ 303 ਸੀ ਪਹਿਲਾਂ ਬੀਜਿਆ, 303 ਹੀ ਹੁਣ ਬੀਜਿਆ ਸੀ। ਹੁਣ ਗਾਂਹ ਵਾਸਤੇ ਆਹ ਪਈ ਹੈ ਕਣਕ ਆਪਣੀ, ਇਹ ਵੀ ਹੁਣ ਰੱਖੀ ਹੋਈ ਆਪਾਂ, ਅਜੇ ਤੱਕ ਆਪਾਂ ਵੇਚੀ ਨਹੀਂ, ਊਂ ਰੱਖੀ ਹੋਈ ਆ ਇਹ। 6 ਕਿਲੋ ਬਚ ਗਿਆ ਬਾਈ ਜੀ ਆਪਣੇ ਕੋਲ ਬੀਜ। ਆਹ ਜਿਹੜਾ ਹੈਗਾ ਬਚ ਗਿਆ ਇਹ, ਮੈਂ 18 ਕਿਲੋ ਭਿਉਂਤਾ, ਆਹ ਦੋ ਟੱਬਾਂ 'ਚ ਭਿਉਂਤਾ ਪਿਆ। ਫੋਕ ਤਾਂ ਇੰਨਾ ਕੁ ਨਿਕਲਿਆ ਕਿ ਉਹ ਪਹਿਲਾਂ ਇਹ ਫੋਕ ਕੱਢੀ ਹੋਈ ਇਹਦੀ, ਜਿਹੜੀ ਆਹ ਪਈ ਹੈ, ਇਹ ਸਾਰੀ ਫੋਕ ਕੱਢੀ ਹੋਈ ਹੈ। ਤਾਂ ਕਰਕੇ ਦੁਬਾਰੇ ਆਪਾਂ ਵੇਟ ਕਰਕੇ ਨਾ, ਇਹ ਮੁੱਠੀ ਮੁੱਠੀ ਮੈਂ ਪਹਿਲਾਂ ਹੀ ਵੱਧ ਪਾਈ ਸੀ ਥੋੜ੍ਹੀ ਜਿਹੀ, ਵੀ ਤਾਂ ਫੋਕ ਆ ਜੂਗੀ। ਤੇ ਜਿਹੜੇ ਭਰਾ ਨੂੰ ਚਾਹੀਦਾ ਹੋਇਆ ਤਾਂ ਮੈਨੂੰ ਦੱਸ ਦਿਓ, ਲੈ ਜਿਓ ਆਹ। ਇਹਦੇ ਪੈਸੇ ਆਪਾਂ ਕਿਸੇ ਤੋਂ ਕੋਈ ਨਹੀਂ ਲੈਣੇ। 6 ਕਿਲੋ ਬੀਜ ਬਚ ਗਿਆ ਇਹ 17-18 ਦਾ, ਬਾਸਮਤੀ ਦਾ।